ਦੇਖੋ ਤੁਸੀਂ ਸਾਰੇ ਜਿਹੜੇ ਕੈਮਰੇ ਲੈ ਕੇ ਇੱਥੇ ਆਏ ਹੋ ਜੇ ਧਿਆਨ ਨਾਲ ਆਚਾਰੀ ਜੀ ਨੂੰ ਪੁੱਛੋ ਤੁਸੀਂ ਤਾਂ ਤੁਹਾਡੀ ਕੁੰਡਲੀ ਤੇ ਲਿਖਿਆ ਹੋਇਆਗਾ ਪੱਕਾ ਲਿਖਿਆ ਹੋਏਗਾ ਕਿ ਤੁਸੀਂ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਤੁਹਾਡਾ ਰੁਝੇਵਾ ਹੋਏਗਾ ਇਹ ਇਹ ਕੁਝ ਜਿਹੜੇ ਅਨਪੜ ਲੋਕ ਸੀਗੇ ਸਾਡੇ ਬਜ਼ੁਰਗ ਉਹਨਾਂ ਨੇ ਅੰਧਵਿਸ਼ਵਾਸ ਬਣਾ ਦਿੱਤਾ ਜਾਂ ਧਰਮ ਨਾਲ ਜੋੜ ਦਿੱਤਾ ਇਸ ਇਸ ਵਿਗਿਆਨਿਕ ਪદ્ધਤੀ ਨੂੰ ਇਹ ਹੈ ਵੈਸੇ ਸਾਇੰਸ ਹੀ ਦੇਖੋ ਕਿ ਇਹ ਕਿ ਜਦੋਂ ਨੇਚਰ ਹੈ ਆਕਾਸ਼ ਹੈ ਜਲ ਵਾਯੂ ਅਗਨੀ ਇਹ ਜਦੋਂ ਪੰਜ ਤੱਤ ਹੈ ਜੋ ਇਹ ਤਾਰੇ ਹੈ ਸੂਰਜ ਹੈ ਚੰਦਰਮਾ ਹੈ ਧਰਤੀ ਹੈ ਸਮੁੰਦਰ ਹੈ ਇਹ ਸਾਰੀਆਂ ਚੀਜ਼ਾਂ ਜਿਨੇ ਸਿਰਜੀਆਂ ਉਹਨੇ ਹੀ ਸਾਨੂੰ ਵੀ ਸਿਰਜਿਆ ਹੈ इन्ह का सा की संबंध है ये संबंध दिखाता है ज्योतिष और दसदा है कि साड़ा साकाश की संबंध है सूरज की संबंध है कि संबंध है सूरज और साड़े विच किस तरह का रिलेशन रहेगा या चंद्रमा साडा किस तरह इस तरह ही बाकी के जोड़े ग्रह हैं शनि शुक्र बृहस्पति पृथ्वी वन ਵਾਯੂ ਅਗਨੀ ਇਹ ਸਾਰੀਆਂ ਚੀਜ਼ਾਂ ਸਾਡੇ ਵਾਸਤੇ ਪਰਮਾਤਮਾ ਨੇ ਸਿਰਜੀਆਂ ਆ ਸਾਨੂੰ ਇਹ ਨਾ ਮਾਰੇ ਪਤਾ ਹੀ ਨਹੀਂ ਅਸੀਂ ਨੇਚਰ ਤੋਂ ਜਿੰਨਾ ਦੂਰ ਹੁੰਦੇ ਜਾ ਰਹੇ ਹੁਨਾ ਹੀ ਅਸੀਂ ਲੋਕ ਦੁਖੀ ਆ ਤਾਂ ਮੈਂ ਧੰਨਵਾਦ ਕਰਾਂਗਾ ਆਚਾਰੀਏ ਜੀ ਦਾ ਬਾਜਬਾ ਸਾਥ ਦਾ ਕਿ ਇਹਹੀ ਜੀ ਗੱਲ ਜਿਹੜੀ ਅਵੇਕਨ ਕਰਨ ਜਾਗਰਤੀ ਲਿਆਉਣ ਵਾਲੀ ਜਿਹੜਾ ਗੱਲ ਰਹੀ ਤੇ ਨੇ ਕੀਤੀ ਹੈ ਇਹੋ ਜਿਹਾ ਕਨਸੈਪਟ ਲੈ ਕੇ ਆਏ ਆ ਜਿਸ ਦੇ ਨਾਲ ਲੋਕੀ ਇਨਸਪਾਇਰ ਹੋਣਗੇ ਮੋਟੀਵੇਟ ਹੋਣਗੇ ਉਹਨਾਂ ਨੂੰ ਪਤਾ ਲੱਗੇਗਾ ਕਿ ਜੇ ਅਸੀਂ ਇਸ ਚੀਜ਼ ਨੂੰ ਜੇ ਸਾਨੂੰ ਪਤਾ ਲੱਗ ਗਿਆ ਹੈ ਕਿ ਇਸ ਰਾਤ ਦੇ ਵਿੱਚ ਟੋਆ ਪਏਗਾ ਸਾਨੂੰ ਕੋਈ ਠੱਡਾ ਪਏਗਾ ਜਾਂ ਅੜਚਨ ਪੈਗੀ ਅਸੀਂ ਉਸ ਰਾਤੋਂ ਬਚ ਕੇ ਚੱਲਾਂਗੇ ਜੇ ਸਾਨੂੰ ਇਹ ਪਤਾ ਲੱਗ ਜਾਏ ਬੱਦਲ ਆ ਰਹੇ ਹੈ ਕਿ ਬਾਰਿਸ਼ ਹੋਣ ਵਾਲੀ ਹੈ ਅਸੀਂ ਛਤਰੀ ਲੈ ਲਾਂਗੇ ਰੇਨ ਕੋਟ ਲੈ ਲਾਂਗੇ ਇਹ ਜਿਹੜਾ ਰੇਨ ਕੋਟ ਹੈ ਜਾਂ ਛਤਰੀ ਹੈ ਇਹ ਹੈ ਐਸਟਰੋਲੋਜੀ ਅਦਾ ਜਿਹੜੇ ਬਚਾਅ ਦੇ ਸਾਨੂੰ ਚੀਜ਼ਾਂ ਮਿਲਦੀਆਂ ਹਨ ਜਿਹੜੀਆਂ ਸਾਨੂੰ ਆਉਣ ਵਾਲੇ ਕਸ਼ਟ ਜਾਂ ਦੁੱਖ ਤਕਲੀਫਾਂ ਜਿਹੜੇ ਸਾਡੇ ਪਹਿਲਾਂ ਦੇ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਹੈ ਉਹਨਾਂ ਤੋਂ ਅਸੀਂ ਬਚ ਨਹੀਂ ਜੇ ਸਕਦੇ ਤਾਂ ਘਟੋ ਕਟ ਉਹਨਾਂ ਦਾ ਜਿਹੜਾ ਸਾਡੇ ਤੇ ਪ੍ਰਭਾਵ ਪੈਣਾ ਹੈ ਉਹ ਤੋਂ ਅਸੀਂ ਉਹਨੂੰ ਘਟਾ ਸਕਦੇ ਹਾਂ ਹੁਣ ਜਿਆਦਾ ਤੇਜ਼ ਰੋਸ਼ਨੀ ਹੈ ਤੇਜ਼ ਧੁੱਪ ਹੈ ਮੈਂ ਗੋਗਲਸ ਲਾ ਲੇ ਬਚਾਅ ਹੋ ਗਿਆ ਧੁੱਪ ਨਹੀਂ ਘਟੀ ਮੈਂ ਇੱਕ ਬਚਾਅ ਦਾ ਯੰਤਰ ਲੈ ਲਿਆ ਇਸ ਤਰ੍ਹਾਂ ਦਾ ਹੀ ਹੈ ਐਸਟਰੋਲੋਜੀ ਜੋਤਿਸ਼ ਇਸ ਕਰਕੇ ਮੈਂ ਬਹੁਤ-ਬਹੁਤ ਬਧਾਈ ਦਿੰਦਾ ਹਾਂ ਜੀ ਤੁਹਾਨੂੰ ਔਰ ਤੁਹਾਡੀ ਸਾਰੀ ਟੀਮ ਨੂੰ ਕਿ ਇਹ ਜਿਹੜਾ ਜਿਹੜਾ ਕਨਸੈਪਟ ਜਿਹਨੂੰ ਲੋਕੀ ਯਾਤਾ ਧਰਮ ਨਾਲ ਜੋੜਦੇ ਹਨ ਜਾਂ ਕਹਿੰਦੇ ਇਹ ਐਵੇਂ ਹੀ ਅੰਧਵਿਸ਼ਵਾਸ ਹੈ ਜੀ ਦਾ ਕੋਈ ਫਾਇਦਾ ਨਹੀਂ ਇਹ ਬਹੁਤ ਵੱਡੀ ਸਾਇੰਸ ਹੈ ਲੋਕ ਪੀ ਐਚ ਡੀਆ ਕਰ ਰਹੇ ਆ ਵਿਦੇਸ਼ਾਂ ਤੋਂ ਆ ਕੇ ਜਰਮਨ ਤੋਂ ਇੰਗਲੈਂਡ ਤੋਂ ਅਮਰੀਕਾ ਤੋਂ ਲੋਕੀ ਆ ਕੇ ਸਟੱਡੀਆਂ ਕਰ ਰਹੇ ਆ ਇੰਡੀਆ ਦੇ ਵਿੱਚ ਹਰ ਆਸੀ ਲੋਕ ਉਹਦੇ ਵੱਲ ਨੂੰ ਪਿੱਠ ਕਰੀ ਬੈਠੇ ਆ ਤਾਂ ਇਹ ਜਾਗਰਤੀ ਵਾਸਤੇ ਇਹ ਇੰਨਾ ਵਧੀਆ ਹੌਸਲਾ ਤੁਸੀਂ ਜਿਹੜਾ ਕੀਤਾ ਹੈ ਇਹਦੇ ਵਾਸਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਔਰ ਇੱਕ ਹੋਰ ਬਹੁਤ ਵੱਡੀ ਗੱਲ ਜਿਹੜੀ ਤੁਸੀਂ ਕਹਿੰਦੀ ਹੈ ਕਿ ਜਿਹੜੇ ਨਵੇਂ ਟੈਲੈਂਟ ਨੂੰ ਅੱਜ ਸਾਡੇ ਜਿਹੜੇ ਅਸੀਂ ਲੋਕ ਪੁਰਾਣੇ ਆਰਟਿਸਟ ਹੈ ਸਾਡੇ ਤੇ ਇਲਜ਼ਾਮ ਲੱਗਦਾ ਕਿ ਤੁਸੀਂ ਲੋਕ ਅੱਗੇ ਨਹੀਂ ਸਾਨੂੰ ਆਣ ਦਿੰਦੇ ਵੀ ਉਹੀ ਲੋਕ ਮੁੰਡ-ਮੁੰਡ ਕੇ ਆ ਰਹੇ ਹੈ ਤਾਂ ਇਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈ ਇਹ ਕਸੂਰ ਹੁੰਦਾ ਹੈ ਡਾਇਰੈਕਟਰ ਪ੍ਰੋਡਿਊਸਰ ਦਾ ਉਹ ਅੱਜ ਤੁਹਾਡੇ ਸਾਹਮਣੇ ਬੈਠ ਕੇ ਓਪਨਲੀ ਕਹਿ ਰਿਹਾ ਹੈ ਕਿ ਜਿਹਦੇ ਵਿੱਚ ਵੀ ਟੈਲੈਂਟ ਹੈ ਉਹ ਸਾਹਮਣੇ ਆ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਇਹੋ ਜਿਹੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ